ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਾਡੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ ਜੀ। ਹਾਂਜੀ, ਆਪਾਂ ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਅੱਜ ਆਪਾਂ ਕਰ ਰਹੇ ਹਾਂ ਪੋਰਚ ਦੀ ਸਫਾਈ ਤੇ ਨਾਲ ਬੂਟਿਆਂ ਦੀ ਸਫਾਈ। ਉਸ ਤੋਂ ਬਾਅਦ ਆਪਾਂ ਬੂਟਿਆਂ ਦੀ ਸਫਾਈ ਕਰਨ ਤੋਂ ਬਾਅਦ ਆਪਾਂ ਬੂਟਿਆਂ ਦੀ, ਗਮਲਿਆਂ ਦੀ ਕਰਾਂਗੇ ਸੈਟਿੰਗ, ਕਿਉਂਕਿ ਹੁਣ ਮੌਸਮ ਹੋ ਗਿਆ ਵਧੀਆ, ਸਾਰੇ ਬੂਟੇ ਹਰੇ ਭਰੇ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਇੱਕ ਜਗ੍ਹਾ ਤੇ ਇਕੱਠੇ ਕਰਕੇ ਰੱਖੇ ਹੋਏ ਸੀ, ਚਲ ਹੁਣ ਆਪਾਂ ਅਲੱਗ-ਅਲੱਗ ਕਰਕੇ ਰੱਖਾਂਗੇ ਤੇ ਨਾਲੇ ਇਹਨਾਂ ਦੀ ਸਫਾਈ ਹੋ ਜੂਗੀ। ਤੇ ਇੱਧਰ ਨਾਲ ਹੀ ਆਪਾਂ ਪਿਆਜ਼ ਪਏ ਸੀ, ਇਹਨਾਂ ਦੀ ਸਫਾਈ ਕਰਨੀ ਸੀ। ਸਵੇਰ ਦਾ ਟਾਈਮ ਸੀ, ਸਾਢੇ ਨੌਂ ਵੱਜ ਗਏ ਨੇ। ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਆ। ਚਲੋ ਆਪਣੇ ਨਾ ਜਿਹੜੇ ਅੰਦਰਲੇ ਕੰਮ ਸੀ ਉਹ ਸਾਰੇ ਹੋ ਗਏ, ਝਾੜੂ ਪੋਚੇ ਦਾ, ਤੇ ਨਹਾਉਣ ਜਾਣਾ ਸੀ। ਉਸ ਤੋਂ ਪਹਿਲਾਂ ਸੋਚਿਆ ਚਲੋ ਆਪਾਂ ਸਫਾਈ ਪੋਰਚ ਦੀ ਕਰ ਲੈਂਦੇ ਹਾਂ ਅੱਜ। ਤੇ ਮੈਂ ਆਹ ਕੁਝ ਪਿਆਜ਼ ਸੀਗੇ ਉੱਪਰੋਂ ਲਾਹ ਕੇ ਰੱਖੇ ਸੀ। ਇਸ ਵਾਰ ਸਾਡੇ ਬਹੁਤ ਜ਼ਿਆਦਾ ਪਿਆਜ਼ ਖਰਾਬ ਹੋਏ ਨੇ। ਜਿੰਨੇ ਅਸੀਂ ਪਿਆਜ਼ ਲਏ ਸੀ ਉਹਨਾਂ ਵਿੱਚੋਂ ਚਾਲੀ ਕਿਲੋ ਪਿਆਜ਼ ਲਏ ਸੀ, ਉਹਦੇ ਵਿੱਚੋਂ ਨਾ ਦਸ ਕਿਲੋ ਪਿਆਜ਼ ਵਰਤੇ ਹੋਣਗੇ ਤੇ ਦਸ ਕਿਲੋ ਇਦਾਂ ਹੀ ਖਰਾਬ ਹੋ ਗਏ। ਪਤਾ ਨਹੀਂ ਇਸ ਵਾਰ ਗਰਮੀ ਜ਼ਿਆਦਾ ਪੈ ਰਹੀ ਆ। ਤੁਹਾਡੇ ਵੀ ਪਿਆਜ਼ ਖਰਾਬ ਹੁੰਦੇ ਨੇ? ਸਾਡੇ ਤਾਂ ਬਹੁਤ ਜ਼ਿਆਦਾ ਹੋਏ ਨੇਗੇ। ਤੀਜੇ ਜਾਂ ਚੌਥੇ ਦਿਨ ਸਫਾਈ ਕਰਦੇ ਆ, ਇੱਕ ਕਿਲੋ ਪਿਆਜ਼ ਵਾਂਗੂ ਨਿਕਲ ਜਾਂਦੇ ਨੇ। ਪਹਿਲਾਂ ਕਦੇ ਨਹੀਂ ਹੋਇਆ ਆ ਜਿੰਨੇ ਇਸ ਵਾਰ ਪਿਆਜ਼ ਖਰਾਬ ਹੋਏ ਨੇ, ਪਹਿਲੀ ਵਾਰ ਹੋਇਆ ਇਸ ਤਰ੍ਹਾਂ। ਤੇ ਨਾਲ ਇੰਨੀ ਸਫਾਈ ਕਰਦੀ, ਹੁਣ ਹਵਾ 'ਚ ਵੀ ਰੱਖੇ ਹੋਏ ਨੇ ਤਾਂ ਵੀ ਸਾਵੇਂ, ਇਹ ਵੀ ਨਹੀਂ ਹੈਗਾ ਵੀ ਧੁੱਪੇ ਰੱਖੇ ਨੇ, ਪਰ ਫੇਰ ਵੀ ਆ ਦੇਖੋ, ਦੋ ਤਿੰਨ ਦਿਨ ਹੋਏ ਸਾਫ਼ ਕੀਤਿਆਂ ਨੂੰ ਤੇ ਇੰਨੇ ਪਿਆਜ਼ ਹੁਣ ਫੇਰ ਨਿਕਲ ਚੁੱਕੇ ਨੇ। ਤੇ ਜਦੋਂ ਆਪਾਂ ਵੈਸੇ ਵੀ ਸਬਜ਼ੀ ਲਈ ਕੱਟਦੇ ਆ, ਉਦੋਂ ਵੀ ਇੱਕ ਦੋ ਪਿਆਜ਼ ਉਦੋਂ ਵੀ ਨਿਕਲ ਜਾਂਦੇ ਨੇ ਕੱਟਦੇ ਕੱਟਦੇ, ਕਿਉਂਕਿ ਵਿੱਚੋਂ ਬਿਲਕੁਲ ਖਰਾਬ, ਉੱਤੋਂ ਦਾ ਸ਼ੇਪ ਉਵੇਂ ਪਈ ਹੈ ਨਾ, ਜਦੋਂ ਇਹਨੂੰ ਦੱਬਦੇ ਆ ਬਿਲਕੁਲ ਵਿੱਚੋਂ ਖਰਾਬ ਹੋ ਚੁੱਕਿਆ ਹੁੰਦਾ। ਤੇ ਚਲੋ ਇਹ ਆਪਣੇ ਹੋ ਗਏ ਸਾਫ਼। ਤੇ ਇਸ ਤੋਂ ਬਾਅਦ ਆਪਾਂ ਕਰੇ ਗਮਲਾ ਇੱਕ, ਇਹਦੇ ਵਿੱਚ ਆ ਬੂਟਾ ਸੀ, ਇਹ ਵਿਚਾਰਾ ਚੱਲ ਜੇ ਨਹੀਂ ਰਿਹਾ ਸੀ ਘੱਟ। ਤੇ ਆਪਣੇ ਕੋਲ ਇੱਕ ਆ ਹੋਰ ਬੂਟਾ ਸੀ, ਇਹ ਨਾਲ ਇਹਦੀ ਦਾਬ ਹਰੀ ਹੋਈ ਸੀ। ਇਹ ਮੀਂਹ ਦਾ ਮੌਸਮ ਆ, ਮੈਂ ਕਿਹਾ ਚਲੋ ਇਹ ਚੱਲ ਪਊਗਾ। ਇਹ ਖਾਲੀ ਜਿਹਾ ਗਮਲਾ ਸੀ, ਇਹਦੇ ਵਿੱਚ ਆਪਾਂ ਇਹਨੂੰ ਲਗਾਤਾ ਵੀ ਨਾਲ ਤਾਂ ਚਲੋ ਗਮਲਾ ਸੋਹਣਾ ਲੱਗਦਾ ਗਾ। ਤੇ ਆਹ ਕਟਿੰਗ ਆ, ਇਹ ਜਿਹੜੀ ਮੈਂ ਪੰਦਰਾਂ ਦਿਨ ਪਹਿਲਾਂ ਲਗਾਈ ਸੀ, ਇਹ ਤੇ ਬਹੁਤ ਸੋਹਣੇ ਰੈੱਡ ਕਲਰ ਦੇ ਫੁੱਲ ਲੱਗਦੇ ਨੇ। ਤੇ ਇਹ ਦੇਖ ਲਓ ਕਟਿੰਗ ਕਿੰਨੀ ਆ, ਦੋ ਕੁ ਦਿਨ ਵਿੱਚ ਦੀ ਮੀਂਹ ਪਿਆ, ਉਹਦੇ ਨਾਲ ਹੀ ਬਹੁਤ ਵਧੀਆ ਚੱਲ ਪਈ। ਪਹਿਲਾਂ ਤਾਂ ਮੈਨੂੰ ਲੱਗਦਾ ਸੀ ਵੀ ਸੁੱਕ ਜੂਗੀ, ਬਹੁਤ ਵਧੀਆ ਹਰੀ ਭਰੀ ਹੋ ਗਈ। ਵੈਸੇ ਹੁਣ ਸਾਰੇ ਹੀ ਬੂਟੇ ਕਾਫੀ ਹੱਦ ਤੱਕ ਸੰਭਲ ਗਏ ਨੇ, ਕਿਉਂਕਿ ਇਹਨਾਂ ਦਾ ਮੌਸਮ ਹੁਣ ਬਰਸਾਤ ਦਾ ਮੌਸਮ ਸ਼ੁਰੂ ਹੋਊਗਾ ਤੇ ਸਾਰੇ ਵਧੀਆ ਚੱਲ ਪਏ ਨੇ। ਇਹ ਪਹਿਲਾਂ ਇੱਕ ਜਗ੍ਹਾ ਤੇ ਇਕੱਠੇ ਕਰਕੇ ਰੱਖੇ ਹੋਏ ਸੀ ਤੇ ਹੁਣ ਮੈਂ ਸੋਚਿਆ ਚਲੋ ਇਹਨਾਂ ਨੂੰ ਅਲੱਗ-ਅਲੱਗ ਕਰਕੇ ਰੱਖ ਦਿੰਦੇ ਆ, ਸੋਹਣੇ ਲੱਗਦੇ ਨੇ। ਤੇ ਉਧਰ ਸਰਦਾਰ ਜੀ ਜਾ ਰਹੇ ਸੀ ਕੰਮ ਕੋਈ, ਤੇ ਮੇਰੇ ਗਾਲਾਂ ਵੀ ਪੈ ਜਾਂਦੀਆਂ ਨੇ ਥੋੜ੍ਹੀਆਂ ਜਿਹੀਆਂ, ਕਿਉਂਕਿ ਮੈਂ ਜ਼ਿਆਦਾ ਧੋ ਧਵਈਆ ਕਰਦੀ ਹਾਂ। ਕਿਉਂਕਿ ਜੇ ਗਮਲਿਆਂ ਦੇ ਹੇਠਾਂ ਗਈ, ਇੱਕ ਤਾਂ ਮੈंने ਇਹਦੇ ਨਾਲ ਪਲੇਟਾਂ ਜਿਹੀਆਂ ਲਿਆ ਕੇ, ਟਰੇਆਂ ਜਿਹੀਆਂ ਲਿਆ ਕੇ ਰੱਖਣ ਵਾਲੀਆਂ ਨੇ। ਜਿਹੜੇ ਛੋਟੇ ਗਮਲੇ ਉਹਨਾਂ ਦੇ ਅੱਗੇ ਰੱਖੇ ਹੋਈਆਂ ਨੇ, ਜਿਹੜੇ ਵੱਡੇ ਗਮਲੇ ਨੇ ਉਹਨਾਂ ਦੀਆਂ ਲਿਆਉਣ ਵਾਲੀਆਂ ਨੇ।
ਤੇ ਜਿਹਦੇ ਕਾਰਨ ਥੋੜ੍ਹਾ ਉਹਦਾ ਪਾਣੀ ਨਿਕਲ ਜਾਂਦਾ, ਨੀਚੇ ਮਿੱਟੀ ਵੀ ਨਿਕਲ ਜਾਂਦੀ ਹੈ ਨਾ, ਫਿਰ ਉਹ ਪੋਚੇ ਨਾਲ ਸਾਫ਼ ਨਹੀਂ ਹੁੰਦੀ। ਤੇ ਅੱਜ ਮੈਂ ਚੰਗੀ ਤਰ੍ਹਾਂ ਪਰਾਂ ਹਟਾ ਹਟਾ ਕੇ ਨਾ ਉਹ ਮਿੱਟੀ ਨੂੰ ਸਾਫ਼ ਕੀਤਾ। ਤੇ ਰੋਜ਼ ਰੋਜ਼ ਤਾਂ ਧੋ ਧੋਂਦੇ ਵੀ ਨਹੀਂ, ਕਿਉਂਕਿ ਇੰਨਾ ਪਾਣੀ ਵੀ ਨਹੀਂ ਵੇਸਟ ਕਰਨਾ ਚਾਹੀਦਾ। ਤੇ ਹਫ਼ਤੇ ਜਾਂ ਦਸ ਦਿਨਾਂ ਬਾਅਦ ਸਫਾਈ ਕਰ ਦਿੰਦੇ ਆਪਾਂ ਵੀ ਚੰਗੀ ਤਰ੍ਹਾਂ ਗਮਲਿਆਂ ਨੂੰ ਹਿਲਾ ਕੇ। ਨਾਲੇ ਤਾਂ ਹੁਣ ਆਹ ਮੌਸਮ ਜਿਹਾ ਇੱਦਾਂ ਦਾ, ਕੋਈ ਨਾ ਜੀਵ ਜੰਤੂ ਕੋਈ ਲੁਕਿਆ ਬੈਠਾ ਹੁੰਦਾ ਨਾ, ਤੇ ਪਰਾਂ ਉਰਾਂ ਕਰਕੇ ਇਹਨਾਂ ਨੂੰ ਹਿਲਾ ਕੇ ਸਫਾਈ ਚੰਗੀ ਤਰ੍ਹਾਂ ਕਰ ਦਿੰਦੇ ਆ। ਤੇ ਇਸ ਤਰ੍ਹਾਂ ਮੈਂ ਅੱਜ ਸਾਰੇ ਬੂਟਿਆਂ ਨੇ ਤਾਂ ਹਿਲਾ ਹਿਲਾ ਕੇ ਇਹਨਾਂ ਦੀ ਹੇਠੋਂ ਮਿੱਟੀ ਨਾਲ ਫਰਸ਼ ਸਾਫ਼ ਹੋ ਜਾਊਗਾ, ਚੰਗੀ ਤਰ੍ਹਾਂ ਕੀਤੀ ਆ। ਤੇ ਗਰਮੀ ਬਹੁਤ ਆ, ਤੋਬਾ ਕਰਾਈ ਪਈ ਆ। ਗਰਮੀ ਜਿੰਨੀ ਮਰਜ਼ੀ ਹੋਵੇ, ਪਰ ਕੰਮ ਤਾਂ ਕਰਨੇ ਪੈਂਦੇ ਨੇ। ਤੇ ਹੁਣ ਇਸੇ ਤਰ੍ਹਾਂ ਹੀ ਹਲੇ ਦੇਖਣ ਤਾਂ ਬਹੁਤ ਸੋਹਣੇ ਲੱਗਦੇ ਨੇ, ਹਰ ਕੋਈ ਕਹਿ ਦਿੰਦਾ ਵੀ ਕਿੰਨੇ ਸੋਹਣੇ ਲੱਗਦੇ ਨੇ ਬੂਟੇ ਇਹਨਾਂ ਲਾਏ ਹੋਏ, ਵੀ ਫੁੱਲਾਂ ਵਾਲੇ ਕੋਈ ਵੀ ਐਂ ਵਧੀਆ ਲੱਗਦੇ ਨੇ ਪਏ ਗਮਲੇ, ਪਰ ਇਹਨਾਂ ਦੀ ਸੰਭਾਲ ਬਹੁਤ ਕਰਨੀ ਪੈਂਦੀ ਆ। ਦੇਖਣ ਨੂੰ ਸੋਹਣੇ ਲੱਗਦੇ ਨੇ ਵੀ ਜਿੱਦਾਂ ਆਪਾਂ ਬੱਚਿਆਂ ਨੂੰ ਰੋਜ਼ ਕਰਨਾ ਪੈਂਦਾ, ਇੱਦਾਂ ਇਹਨਾਂ 'ਚ ਵੀ ਹੱਥ ਮਾਰਨਾ ਪੈਂਦਾ, ਕਦੇ ਪਾਣੀ ਪਾ ਦਿਓ, ਕਦੇ ਕੁਛ ਕਰ ਦਿਓ, ਕਦੇ ਇਹਨਾਂ ਦੀ ਇੱਕ ਦੋ ਦਿਨਾਂ ਬਾਅਦ ਇਹਨਾਂ ਦੀ ਗੁਡਾਈ ਕਰਨੀ ਪੈਂਦੀ ਆ, ਦੇਖਣਾ ਪੈਂਦਾ ਵੀ ਪਾਣੀ ਨਿਕਲਦਾ ਤਾਂ ਨੀਚੇ, ਕੁਛ ਹੋਰ ਤਾਂ ਨਹੀਂ ਹੁੰਦਾ ਨਾ, ਕੋਈ ਬਿਮਾਰੀ ਤਾਂ ਨਹੀਂ ਲੱਗੀ, ਕੋਈ ਦਵਾਈ ਪਾਉਣੀ ਆ, ਤਾਂ ਸੰਭਾਲ ਕਰਨੀ ਪੈਂਦੀ, ਤਾਂ ਹੀ ਇਹ ਇੰਨੇ ਵਧੀਆ ਰਹਿੰਦੇ ਨੇ, ਸੋਹਣੇ ਹਰੇ ਭਰੇ। ਜੇ ਇਹਨਾਂ 'ਚ ਹੱਥ ਨਾ ਮਾਰੋ, ਇੱਕ ਵਾਰੀ ਲਗਾ ਦਿਓ ਤੇ ਮੁੜ ਕੇ ਬਸ ਇਕੱਲਾ ਪਾਣੀ ਪਾ ਦਿਓ, ਦੇਖੋ ਨਾ, ਤੇ ਕਦੇ ਵੀ ਬੂਟਾ ਚੱਲਦਾ ਨਹੀਂ ਹੈਗਾ। ਤੇ ਇਸੇ ਤਰ੍ਹਾਂ ਹੀ ਵਧੀਆ ਸਾਂਭ ਸੰਭਾਲ ਕਰਨੀ ਪੈਂਦੀ ਆ। ਮੈਨੂੰ ਬੂਟਿਆਂ ਦਾ ਬਹੁਤ ਜ਼ਿਆਦਾ ਸ਼ੌਂਕ ਆ। ਮੈਨੂੰ ਤਾਂ ਬਸ ਇਹਨਾਂ ਨਾਲ ਬਹੁਤ ਵਧੀਆ ਹੈ, ਸਮਾਂ ਬਿਤਾਉਣਾ ਬਹੁਤ ਵਧੀਆ ਲੱਗਦਾ, ਬਹਾਨੇ ਜਿਹੇ ਨਾਲ ਬਸ ਕੋਈ ਬੂਟਾ ਲਗਾ ਲਾ, ਕੋਈ ਐਵੇਂ ਕਰਦੇ ਹਨਾ। ਸਾਰਿਆਂ ਦੇ ਆਪਦੇ ਆਪਦੇ ਸ਼ੌਂਕ ਹੁੰਦੇ ਨੇ, ਪਰ ਮੇਰਾ ਸ਼ੌਂਕ ਬੂਟੇ ਲਗਾਉਣ ਦਾ ਜ਼ਿਆਦਾਤਰ। ਦੋ ਤਿੰਨ ਦਿਨ ਹੋ ਗਏ ਮੈਨੂੰ ਐਂ ਹੋਇਆ ਪਿਆ ਸੀ ਵੀ ਕਦੋਂ ਇਹਨਾਂ ਦੀ ਸਫਾਈ ਜਿਹੀ ਕਰਾਂ, ਇਹਨਾਂ ਨੂੰ ਇਕੱਠੇ ਜਿਹੇ ਕਰਕੇ ਸੋਹਣੇ ਜਿਹੇ ਸੈੱਟ ਕਰਕੇ ਰੱਖਾਂ। ਤੇ ਚਲੋ ਅੱਜ ਮੇਰਾ ਮੂਡ ਬਣ ਹੀ ਗਿਆ ਵੀ ਅੱਜ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸੈੱਟ ਕਰਕੇ ਰੱਖਦੇ ਹਾਂ। ਤੇ ਆਪਣਾ ਬੂਟਾ ਜਿਹੜਾ ਨਵਾਂ ਲੱਗ ਗਿਆ, ਤੇ ਉਹਦੇ ਬਾਅਦ ਜਿਹੜੀ ਮੇਰੀ ਕਾਟੀਆਂ ਸੀ ਕਈ ਦਿਨਾਂ ਤੋਂ ਲਗਾਈਆਂ ਹੋਈਆਂ ਸੀ ਨਾ, ਉਹ ਵੀ ਸਾਰੀਆਂ ਚੱਲ ਪਈਆਂ ਨੇ ਵਧੀਆ। ਤੇ ਮੈਂ ਦੁਪਹਿਰ ਖਿੜੀ ਵੀ ਲਗਾਈ ਸੀ, ਉਹਦੇ ਹੋ ਗਏ ਹੋਣਗੇ ਦਸ ਪੰਦਰਾਂ ਦਿਨ, ਉਹ ਵੀ ਵਧੀਆ ਸਾਰੇ ਗਮਲਿਆਂ 'ਚ ਫੁੱਲ ਆ ਗਏ ਨੇ ਦੁਪਹਿਰ ਖਿੜੀ ਤੇ, ਹੁਣ ਖਿੜਨ ਲੱਗ ਗਈ। ਤੇ ਇਸੇ ਤਰ੍ਹਾਂ ਹੀ ਆਪਾਂ ਚੰਗੀ ਤਰ੍ਹਾਂ ਹੋ ਗਈ ਸਫਾਈ ਹੁਣ ਗਮਲਿਆਂ ਦੀ ਲਗਭਗ। ਤੇ ਹੁਣ ਆਪਾਂ ਕਰਦੇ ਹਾਂ ਫਰਸ਼ ਨੂੰ ਸਾਫ਼, ਨਾਲ ਦੀ ਨਾਲ ਗਮਲੇ ਕਰੀ ਜਾਂਦੇ ਹਾਂ ਸੈੱਟ। ਤੇ ਨਾਲ ਦੀ ਨਾਲ ਮੈਂ ਮੈਟ ਸੀ ਜਿਹੜੇ ਉਹ ਵੀ ਧੋ ਕੇ ਰੱਖਤੇ ਨੇ, ਕਿਉਂਕਿ ਇਹ ਪਲਾਸਟਿਕ ਦੇ, ਇਹ ਰਬੜ ਦੇ ਨੇ। ਜਦ ਤੱਕ ਪੋਰਚ ਦੀ ਸਫਾਈ ਹੋਣੀ, ਨਾਲ ਦੀ ਨਾਲ ਇਹਨਾਂ 'ਚ ਵੀ ਪਾਣੀ ਨਿਕਲ ਜੂਗਾ ਤੇ ਸੁੱਕ ਜਾਣਗੇ। ਤੇ ਗਮਲਿਆਂ ਨੂੰ ਮੈਂ ਉਹਨਾਂ ਦੀ ਜਗ੍ਹਾ ਤੇ ਕਰਤਾ ਸੈੱਟ ਨਾ ਹੁੰਦੇ ਸਾਰਿਆਂ ਨੂੰ, ਕਿਉਂਕਿ ਗਰਮੀ ਬਹੁਤ ਆ, ਬਾਅਦ ਚ ਕੁਛ ਨਹੀਂ ਹੋਣਾ, ਇੱਕ ਵਾਰੀ ਜਿੱਥੇ ਰਹਿ ਗਿਆ ਉੱਥੇ ਹੀ ਕੰਮ ਰਹਿ ਜਾਣਾ। ਤੇ ਉਹ ਹੁਣ ਆਪਣੀ ਸਫਾਈ ਹੋ ਗਈ ਲਗਭਗ ਕੰਪਲੀਟ। ਤੇ।
ਮੇਰੀ ਨਾ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਦਰਖਤ ਲਗਾਓ, ਪੇੜ ਲਗਾਓ, ਜਿਨ੍ਹਾਂ ਦੇ ਖੁੱਲ੍ਹੀ ਜਗ੍ਹਾ ਹੈਗੀ ਨਾ। ਤੇ ਸਾਡੇ ਮਤਲਬ ਜਗ੍ਹਾ ਥੋੜ੍ਹੀ ਤੰਗ ਆ, ਅਸੀਂ ਵੱਡਾ ਦਰਖਤ ਤਾਂ ਨਹੀਂ ਲਗਾ ਸਕਦੇ, ਪਰ ਛੋਟੇ ਬੂਟੇ ਜਿੰਨੇ ਹੋ ਸਕੇ ਅਸੀਂ ਵੱਧ ਤੋਂ ਵੱਧ ਲਗਾਏ ਹੋਏ ਨੇ। ਤੇ ਸਾਰਿਆਂ ਨੂੰ ਇਹ ਆਪਣੇ ਜਨਮ ਦਿਨ ਤੇ ਹੈ ਨਾ ਇੱਕ ਇੱਕ ਬੂਟਾ ਜ਼ਰੂਰ ਲਗਾਇਆ ਕਰੋ। ਜੇ ਆਪਣੇ ਘਰ 'ਚ ਨਹੀਂ ਜਗ੍ਹਾ ਤਾਂ ਆਪਣੇ ਬਾਹਰ ਕਿਸੇ ਗੁਰੂ ਘਰ ਵਗੈਰਾ ਜਾਂ ਰਸਤੇ ਵਗੈਰਾ 'ਚ ਲਗਾਓ ਹੈ ਨਾ, ਸਾਂਝੀ ਜਗ੍ਹਾ ਤੇ ਲਗਾਓ। ਦਰਖਤ ਲਗਾਉਣੇ ਬਹੁਤ ਜ਼ਰੂਰੀ ਨੇ, ਕਿਉਂਕਿ ਗਰਮੀ ਦਿਨੋਂ ਦਿਨ ਵੱਧ ਰਹੀ ਹੈ ਨਾ, ਦਰਖਤ ਬਹੁਤ ਘੱਟ ਨੇ। ਕਿਉਂਕਿ ਜਿੰਨੇ ਜ਼ਿਆਦਾ ਦਰਖਤ ਹੋਣਗੇ ਤੇ ਉਨਾ ਹੀ ਆਪਾਂ ਨੂੰ ਗਰਮੀ ਤੋਂ ਰਾਹਤ ਮਿਲੂਗੀ ਤੇ ਨਾਲ ਦੀ ਨਾਲ ਇਹ ਆਪਣੇ ਵਾਤਾਵਰਨ ਨੂੰ ਸ਼ੁੱਧ ਕਰਦੇ ਨੇ ਹੈ ਨਾ, ਹਵਾ ਪਾਣੀ ਹੈ ਨਾ ਇਹਦੇ ਕਾਰਨ ਹੀ ਸ਼ੁੱਧ ਰਹਿੰਦਾ ਦਰਖਤਾਂ ਕਾਰਨ। ਤੇ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਹੈ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।